ਸ਼੍ਰੀ ਦੀਪਕ ਪਾਰੀਕ ਆਈਪੀਐਸ ਸੀਨੀਅਰ ਕਪਤਾਨ ਪੁਲਿਸ ਜ਼ਿਲ੍ਹਾ ਐਸਏਐਸ ਨਗਰ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸ਼੍ਰੀਮਤੀ ਡਾਕਟਰ ਜੋਤੀ ਜਾਦਵ ਆਈਪੀਐਸ ਕਪਤਾਨ ਪੁਲਿਸ ਇਨਵੈਸਟੀਗੇਸ਼ਨ, ਸ਼੍ਰੀ ਹਰਵੀਰ ਸਿੰਘ ਅਟਵਾਲ ਪੀਪੀਐਸ ਕਪਤਾਨ ਪੁਲਿਸ ਸ਼ਹਿਰੀ ਅਤੇ ਸ਼੍ਰੀ ਹਰਸਿਮਰਨ ਸਿੰਘ ਬੱਲ ਪੀਪੀਐਸ ਉਪ ਕਪਤਾਨ ਪੁਲਿਸ ਸ਼ਹਿਰੀ ਦੋ Mohali ਜੀ ਦੀ ਰਹਿਨੁਮਾਈ ਹੇਠ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਥਾਣਾ ਫੇਜ਼ ਅੱਠ Mohali ਦੀ ਮਾਰਕੀਟ ਸੈਕਟਰ ਅਠਾਹਠ ਵਿੱਚੋਂ ਸਮਾਂ ਸਵੇਰੇ ਦੋ ਵਜੇ ਦੇ ਨੌਜਵਾਨ ਲੜਕੇ ਸਤਵੰਤ ਸਿੰਘ ਪੁੱਤਰ ਕਸ਼ਮੀਰ ਸਿੰਘ ਵਾਸੀ ਜ਼ਿਲ੍ਹਾ ਪੀਲੀਭੀਤ ਹਾਲ ਵਾਸੀ ਜ਼ੀਰਕਪੁਰ ਅਤੇ ਉਦਿਤ ਸ਼ੌਕੀਨ ਵਾਸੀ ਯੂਪੀ ਹਾਲ ਵਾਸੀ ਗਿਲਕੋ ਸੁਸਾਇਟੀ ਏਅਰਪੋਰਟ ਰੋਡ Mohali ਵੱਲੋਂ ਅਰਬਨ ਚਾਏ ਦੇ ਮਾਲਕ ਜਰਮਨਜੀਤ ਸਿੰਘ ਨਾਲ ਖਾਣ ਪੀਣ ਦੇ ਸੱਤ ਹਜ਼ਾਰ ਰੁਪਏ ਦੇ ਬਕਾਏ ਪਿੱਛੇ ਝਗੜਾ ਕੀਤਾ, ਜਿਸ ਪਰ ਸਤਵੰਤ ਸਿੰਘ ਨੇ ਜਰਮਨਜੀਤ ਪਰ ਮਾਰ ਦੇਣ ਦੀ ਨੀਅਤ ਨਾਲ ਆਪਣੀ ਪੰਤਾਲੀ ਬੋਰ ਪਿਸਟਲ ਨਾਲ ਦੋ ਫਾਇਰ ਕੀਤੇ।
ਬੇਸਿਕਲੀ ਇੱਕ ਰਾਤ ਅ, ਮਤਲਬ ਅਰਲੀ ਮਾਰਨਿੰਗ ਆਪਾਂ ਕਹਿ ਸਕਦੇ ਹਾਂ, ਉਨੱਤੀ ਨੌ ਦੋ ਹਜ਼ਾਰ ਚੌਵੀ ਨੂੰ ਰਾਤ ਅ, ਅਰਬਨ ਚਾਏ ਤੇ ਇੱਕ firing ਹੋਈ ਸੀ, ਜਿਹਦੇ ਵਿੱਚ ਅਸੀਂ ਅ, ਸਤਵੰਤ ਸਿੰਘ ਨੂੰ ਕਾਬੂ ਕੀਤਾ ਹੈ। ਇਹਦੇ ਰਿਗਾਰਡ ਦੇ ਵਿੱਚ ਜਰਮਨਜੀਤ ਵੱਲ ਜਰਮਨ ਵੱਲੋਂ ਅਸੀਂ ਮੁਕੱਦਮਾ ਦਰਜ ਕੀਤਾ ਹੈ, ਜਿਹੜਾ ਕਿ ਉੱਥੇ ਅ, ਉਹਦਾ ਓਨਰ ਹੈ ਤੇ ਉਹਦੇ ਅ, ਉੱਥੇ ਉਹਨੇ ਕੋਈ ਅਰਬਨ ਚਾਏ ਤੇ ਉਹਨਾਂ ਦਾ ਝਗੜਾ ਹੋਇਆ ਸੀ ਜਰਮਨ ਦਾ ਤੇ ਸਤਵੰਤ ਦਾ, ਤੇ ਉਹ- ਅ, ਉਹਦੇ ਤੇ ਸ਼- ਸ਼ੌਕੀਨ ਹੈ ਜਿਹੜਾ ਅ, ਬੰਦਾ ਹੈ। ਇਹ ਬੇਸਿਕਲੀ ਪੈਸੇ ਦੇ ਸੱਤ ਅੱਠ ਹਜ਼ਾਰ ਦਾ ਬਿੱਲ ਦਾ ਕੋਈ ਆਪਸੀ ਇਹਨਾਂ ਦਾ ਰੌਲਾ ਸੀ, ਜਿਹਦੇ ਲੈਣ ਲਈ ਇਹ ਉੱਥੇ ਗਏ ਸੀਗੇ ਤੇ ਉੱਥੇ ਜਦੋਂ ਇੱਕ ਦੂਜੇ ਨਾਲ ਝਗੜਾ ਕਰਨ ਲੱਗੇ ਤੇ ਉਹਦੇ ਚ ਸਤਵੰਤ ਸਿੰਘ ਨੇ ਅ, ਆਪਣੇ ਜਰਮਨ ਜਿਹੜਾ ਮਦਈ ਮੁਕੱਦਮਾ ਹੈ ਉਹਦੇ ਵੱਲ ਫਾਇਰ ਮਾਰਿਆ, ਜਿਹਨੇ ਆਪਣੇ ਹੱਥ ਨਾਲ ਉਹਨੂੰ ਉੱਪਰ ਕਰ ਲਿਆ ਤੇ ਅ, ਉਹ- ਅ, ਉਸ ਦੀ ਸਟੇਟਮੈਂਟ ਤੇ ਲੜਾਈ ਦੌਰਾਨ ਵੀ ਇਹਨਾਂ ਦੇ ਸੱਟਾਂ ਵੱਜੀਆਂ ਸੀ ਤੇ ਉਹਦੀ ਸਟੇਟਮੈਂਟ ਤੇ ਮੁਕੱਦਮਾ ਦਰਜ ਕੀਤਾ ਸੀ ਛਿਆਸੀ ਨੰਬਰ ਉਨੱਤੀ ਨੌ ਅੰਡਰ ਸੈਕਸ਼ਨ ਇੱਕ ਸੌ ਨੌ, ਇੱਕ ਸੌ ਪੰਦਰਾਂ ਦੀ ਦੋ ਤਿੰਨ ਪੰਜ ਬੀਐਨਐਸ।
ਸਰ, ਇਹ ਜਿਹੜਾ ਅਕਿਊਜ਼ ਹੈ ਕੀ ਕਰਦਾ ਜੀ?
ਇਹ
ਅਕਿਊਜ਼ ਜਿਹੜਾ ਹੈ, ਉਹ ਕੀ ਕਰਦਾ ਹੈ?
ਇਹ ਜਿਹੜਾ ਹੈ, ਅਜੇ ਤੱਕ ਜਿਹੜੀ ਪ੍ਰੀਲਿਮਿਨਰੀ ਪੁੱਛਗਿੱਛ ਤੇ ਸਾਨੂੰ ਪਤਾ ਲੱਗਾ ਹੈ ਵੀ ਇਹ ਅ, ਫੌਜ ਦੇ ਵਿੱਚੋਂ ਅ, ਫੌਜ ਦਾ ਮੁਲਾਜ਼ਮ ਹੈ, ਪਰ ਉੱਥੋਂ ਐਬਸੈਂਟ ਚੱਲ ਰਿਹਾ ਹੈ। ਸੋ ਇਹਦੇ ਵਿੱਚ ਅਸੀਂ ਇਹਦੇ ਵਿੱਚ ਜਿਹੜਾ ਮੁਕੱਦਮਾ ਦਿੱਤਾ ਹੈ ਪੱਚੀ ਸਤਾਈ ਚੁਰੰਜਾ ਨਾਮ ਦਾ ਵੀ ਦਿੱਤਾ ਹੈ। ਅ, ਪੰਤਾਲੀ ਬੋਰ ਦਾ ਇੱਕ ਪਿਸਟਲ ਅਸੀਂ ਰਿਕਵਰ ਕੀਤਾ ਹੈ।
ਅ, ਦੋਸ਼ੀ ਪਾਸੋਂ ਤੇ ਦੋ ਜਿੰਦਾ ਰੌਂਦ ਤੇ ਦੋ ਕਾਰਤੂਸ ਸਾਨੂੰ ਮਿਲੇ।
ਸਰ, ਪਿਸਟਲ ਹੈ ਕੀ ਦਾ ਜੀ?
ਇਹਦੀ ਇਹਦੀ ਡਿਟੇਲ ਇਨਵੈਸਟੀਗੇਸ਼ਨ ਕਰਕੇ ਤੁਹਾਨੂੰ ਇਹਦੇ ਵਿੱਚ ਕਲੈਰ ਇਹ ਅਜੇ ਤੱਕ ਤੇ ਇਸ ਗੱਲ ਨੂੰ ਇਹਦੀ ਜਿਹੜੀ ਇਨਵੈਸਟੀਗੇਸ਼ਨ ਹੈ, ਇਹ ਅ- ਅੱਜ ਹੀ ਅਸੀਂ ਪਰਚਾ ਦਿੱਤਾ ਹੈ, ਅੱਜ ਹੀ, ਕਿਉਂਕਿ ਅੱਜ ਸਾਰਾ ਕੁਝ ਬੰਦ ਸੀ ਤੇ ਇਹਦੀ ਅਸੀਂ ਕੱਲ ਨੂੰ ਸਾਰੀ ਇਹਦੀ ਡਿਟੇਲਿੰਗ ਤੁਹਾਨੂੰ ਵੱਖਰੇ ਤੌਰ ਤੇ ਬਰੀਫ ਕੀਤਾ ਜਾਊ।
ਵੈਪਨ ਲਾਇਸੈਂਸ ਹੈ ਇਲੀਗਲ?
ਸਰ, ਇਹ firing ਕੈਫੇ ਦੇ ਅੰਦਰ ਹੁੰਦੀ ਹੈ ਜਾਂ ਬਾਹਰ ਹੁੰਦੀ ਹੈ?
ਇਹ ਬਾਹਰ ਹੋਈ ਹੈ।
ਆਰੋਪੀ ਨੂੰ ਕੋਰਟ ਵਿੱਚ ਦਾਖਲ?
ਨਹੀਂ ਅਜੇ, ਹਾਂਜੀ, ਹਾਂ, ਕੱਲ ਨੂੰ, ਅੱਜ ਅਰੈਸਟ ਪਾਈ ਹੈ ਇਹਨਾਂ।
ਸਰ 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 ਇਹ ਡੇਢ ਡੇਢ ਵਜੇ ਦੁਕਾਨਾਂ ਖੁੱਲ੍ਹੀ ਸੀ ਜਾਂ ਇਹ ਕਿਆ ਕਰਦੇ ਸੀ?
ਇਹ ਇਹ ਕੀ ਕਹਿੰਦੇ, ਇਹਨਾਂ ਦੀ ਜਿਹੜੀ ਅਰਬਨ ਚਾਏ ਦੀ ਦੁਕਾਨ ਸੀ, ਉਹ ਰਾਤ ਨੂੰ ਅ, ਇਹਨਾਂ ਕੋਲ ਲਾਇਸੈਂਸ ਹੋਣਾ ਹੈ। ਉਹ ਵੀ ਅਸੀਂ ਵੈਰੀਫਾਈ ਕਰਕੇ ਤੇ ਸਾਰਾ ਕੁਝ ਉਹਦੇ ਇਨਵੈਸਟ।
ਸਰ, ਪੈਸੇ ਇਹਨੇ ਅਕਿਊਜ਼ ਨੇ ਲੈਣੇ ਸੀ ਮਾਲਿਕ ਤੋਂ?
ਇਹ ਅ, ਜਿਹੜਾ ਉਦਿਤ ਸ਼ੌਕੀਨ ਹੈ, ਜਿਹੜਾ ਅ, ਜਿਨ- ਅ, ਜਿਹਨੇ ਪੈਸੇ ਦੁਕਾਨਦਾਰ ਦੇ ਦੇਣੇ ਸੀ, ਉਹਦੇ ਰਿਗਾਰਡ ਦੇ ਵਿੱਚ ਅ, ਇਹ ਉੱਥੇ ਆਪਣੇ ਅ, ਇਹਦੇ ਫਿਲਹਾਲ ਦੀ ਪੁੱਛਗਿੱਛ ਤੋਂ ਤੇ ਇਹ ਦੱਸਣ ਦੇ ਮੁਤਾਬਕ ਵੀ ਇਹ ਤੇ ਸਮਝੌਤਾ ਕਰਾਉਣ ਆਏ ਸੀਗੇ ਵੀ ਮੈਂ ਅ, ਉਹਦੇ ਉਹਦੇ ਵਿੱਚ ਹੀ ਇਹ ਉਦੋਂ ਹੀ ਤੈਸ਼ ਚ ਆ ਕੇ ਇਹਨਾਂ ਦੇ ਆਪਸ ਚ ਉੱਥੇ ਝਗੜਾ ਹੋ ਗਿਆ ਸੀ, ਜਿਹਦੇ ਰਿਗਾਰਡ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਹੈ ਛਿਆਸੀ ਨੰਬਰ ਤੇ ਪੱਚੀ ਸਤਾਈ ਚੁਰੰਜਾ ਉਨਾਹਠ, ਥਾਣਾ ਫੇਜ਼ ਅੱਠ।
ਸਰ, ਗੋਲੀ ਉਹਦੇ ਵੱਜੀ ਹੈ ਜਾਂ ਗੋਲੀ ਨਹੀਂ ਵੱਜੀ?
ਨਹੀਂ, ਗੋਲੀ ਨਹੀਂ ਵੱਜੀ, ਪਰ ਅਹ, ਕੀ ਕਹਿੰਦੇ ਸੱਟਾਂ, ਮਤਲਬ ਲੜਾਈ ਦੌਰਾਨ ਇੱਕ ਦੂਜੇ ਦੇ ਕੁਰਸੀਆਂ ਮਾਰੀਆਂ, ਉਹਦੇ 'ਚ ਹੋਰ ਵੀ ਅਹ, ਜਿਹੜੀ ਹੈ ਇੱਕ ਦੂਜੇ ਦੇ ਇਹਨਾਂ ਨੇ ਸੱਟਾਂ ਜ਼ਰੂਰ ਮ- ਅਹ, ਲੜਾਈ ਦੌਰਾਨ।
ਬਾਲ ਸਾਹਿਬ, ਪੰਤਾਲੀ ਬੋਰ ਦਾ ਪਿਸਟਲ ਹੈ, ਕਾਫੀ ਖਤਰਨਾਕ ਪਿਸਟਲ ਹੈ ਤੇ ਪੰਡਤ ਵੀ ਲਿਖਿਆ ਹੈ ਉੱਪਰ ਉੱਤੇ ਦੇ।
ਹਾਂਜੀ।
ਇਹ ਕੋਈ ਸਪੈਸ਼ਲ ਪਤਾ ਕੀਤਾ ਜਾਊਗਾ ਵੀ ਕਿਉਂ ਲਿਖਵਾਇਆ ਸੀਗਾ?
ਇਹ ਸਾਰਾ ਮਤਲਬ ਇਹਦਾ ਜਦੋਂ ਆਪਾਂ ਨੂੰ ਪਤਾ ਲੱਗੂਗਾ ਵੀ ਇਹ ਓਨਰ ਹੈ ਤੇ ਉਹਦਾ ਅਹ, ਅਜੇ ਫਿਲਹਾਲ ਦੀ ਪੁੱਛਗਿੱਛ ਮੁਤਾਬਕ ਇਹ ਦੱਸਦਾ ਹੈ ਵੀ ਇਹ ਲਾਇਸੈਂਸੀ ਪਿਸਟਲ ਹੈ ਤੇ ਉਸ ਤੋਂ ਬਾਅਦ ਜਿਹੜੀ ਵੀ ਅਹ, ਆਪਣੇ ਇਹਦੀ ਇਨਵੈਸਟੀਗੇਸ਼ਨ ਦੌਰਾਨ ਇਹ ਤੁਹਾਨੂੰ ਇਹਦੇ ਬਾਰੇ ਵੀ ਅਸੀਂ ਜਾਣਕਾਰੀ ਦੇ।
ਸਰ, ਕਿੰਨੇ ਕੁ ਬੰਦੇ ਟੋਟਲ ਇੰਜਰਡ ਹੋਏ? ਕਿਉਂਕਿ ਕਲੈਸ਼ ਦੋਨੋਂ ਗਰੁੱਪ 'ਚ ਹੋਇਆ ਹੈ ਤੇ ਕਿੰਨੇ ਕੁ
ਐਸਐਚਓ ਦੋ ਵਜੇ ਹੋਇਆ, ਉਹਦੀ ਤਸ਼ਕੀਨ ਦੌੜ ਗਿਆ ਮੌਕੇ ਤੋਂ।
ਦੋ ਤੇ ਇਹ ਬੇਸਿਕਲੀ ਦੋ ਬੰਦਿਆਂ ਦੇ ਸੱਟਾਂ ਵੱਜੀਆਂ, ਜਿਹੜੇ ਦੋਵੇਂ ਅਹ, ਹੈਗੇ ਆ, ਤੇ ਉਧਰ ਜਰਮਨ ਦੇ ਵੀ ਸ਼- ਸੱਟਾਂ ਵੱਜੀਆਂ, ਇਹਦੇ ਸਤਵੰਤ ਦੇ ਵੀ ਹੈ, ਉਹਦੇ ਸ਼ਕੀਨ ਦੇ ਅਹ, ਮੌਕੇ ਤੋਂ ਦੌੜ ਗਿਆ ਤੇ ਉਹਦੇ ਅਹ, ਫਿਲਹਾਲ ਦੀ ਸਾਡੇ ਕੋਲ ਇਹ ਇਨਫੋਰਮੇਸ਼ਨ ਹੈ।
ਵੈਪਨਸ ਇਹਦੇ ਕੋਈ ਰਿਕਵਰ ਹੋਇਆ?
ਹਾਂ, ਵੈਪਨ ਸਤਵੰਤ ਸਿੰਘ ਕੋ ਰਿਕਵਰ ਹੋਇਆ ਤੇ ਇਹਦੀ ਡਿਟੇਲਿੰਗ ਤੁਹਾਨੂੰ।
ਰਹਿਣ ਵਾਲਾ ਕਿੱਥੋਂ ਹੈ?
ਇਹ ਬੇਸਿਕਲੀ ਰਾਮਪੁਰ ਪਿੰਡ ਪੈਂਦਾ, ਪੀਲੀਭੀਤ ਯੂਪੀ ਤੋਂ, ਉੱਥੇ ਦਾ ਹੈ। ਤੇ ਵੈਸੇ ਇੱਥੇ ਗਿਲਕੋ ਦੇ ਵਿੱਚ ਉਹਦੇ ਸ਼ਕੀਨ ਵੀ ਉੱਥੇ ਰਹਿੰਦਾ ਹੈ।
ਅਰੇ, ਗੱਡੀ ਬਰਾਮਦ ਹੋਈ ਹੈ ਇਹਨਾਂ ਕੋਲ ਪਾਸ, ਉਹ ਵੀ ਇਹਨਾਂ ਦੀ ਹੈ ਕਿ ਕਿਤੇ ਹੋਰ?
ਇਹਦੇ ਬਾਰੇ ਵੀ ਸਾਨੂੰ ਕੱਲ ਤੁਹਾਨੂੰ ਡਿਟੇਲਿੰਗ ਕਰਾਂਗੇ, ਕਿਉਂਕਿ ਅੱਜ ਇਹਦੇ ਵੀ ਸੱਟਾਂ ਵੱਜੀਆਂ ਹੋਈਆਂ ਸੀਗੀਆਂ। ਕੱਲ ਰਿਮਾਂਡ ਲੈ ਕੇ ਜੋ ਵੀ ਅਹ, ਹੋਊਗੀ ਡਿਟੇਲ ਰਿਪੋਰਟ, ਉਹ ਤੁਹਾਨੂੰ ਵੱਖਰੇ ਤੌਰ ਤੇ ਦਿੱਤੀ ਜਾਊ।
ਆਰਮੀ 'ਚ ਕੀ ਰੈਂਕ ਹੈ ਸਰ?
ਇਹ ਕਾਂਸਟੇਬਲ ਹੈ, ਅਹ, ਜਲੰਧਰ ਜਲੰਧਰ ਪੋਸਟਡ ਹੈ, ਪਰ ਅਸੀਂ ਇਹਦੇ ਫੈਕਟਸ ਇਹ ਉਹਦੀ ਕੀਤੀ ਹੋਈ ਹੈ, ਮੇਲ ਕੀਤੀ ਹੈ।
ਪੋਸਟਡ
ਸਾਨੂੰ ਜਦੋਂ ਉਧਰੋਂ ਰਿਪਲਾਈ ਆਊਗਾ, ਅਸੀਂ ਵੇ- ਉਹਦੇ ਸਿਚੁਏਸ਼ਨ ਵੇਖਾਂਗੇ ਵੀ ਉੱਥੋਂ।
ਇਹਦੀ ਉਮਰ ਕਿੰਨੀ ਕਰ ਸਕਦੀ ਸੀ?
ਅਹ, ਤੇਈ ਤੀਹ ਕੁ ਸਾਲ ਹੈ।
ਸਰ, ਗੋਲੀ ਚਲਾਉਣ ਦੀ ਨੌਬਤ ਕਿਉਂ ਆਈ ਇਹਨੂੰ ਵੀ ਉਹਨੇ ਇੰਨੀ ਦੂਰੀ ਲੜਾਈ ਦਾ ਰਸ ਕਤਲ ਤੇ ਟਾਈਮ ਉਧਰੋਂ ਵੀ ਕੋਈ ਬੰਦੇ ਆਏ ਹੋਏ ਸੀਗੇ?
ਪਰ ਇਹ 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 ਜਦੋਂ ਵੀ ਇਹ ਹੀਟ ਆਫ the moment ਤੇ ਜਦੋਂ ਕੋਈ ਗੱਲ ਹੁੰਦੀ ਹੈ, ਉਦੋਂ ਤੋਂ ਉਸ ਕਹਿੰਦਾ ਇਹਦੀ ਡਿਟੇਲ ਪੁੱਛਗਿੱਛ ਕਰਾਂਗੇ ਤੇ ਇਹਦੇ ਬਾਰੇ ਵੀ ਤੁਹਾਨੂੰ ਜਾਣ।
ਇਸ ਤੋਂ ਮੈਂ ਦਾਰੂ ਵਾਰੂ ਪੀਤੀ ਹੋਈ ਸੀ ਉਸ ਵੇਲੇ ਵੀ ਜਦੋਂ ਇਹਨੇ ਪੀਤੀ ਨਹੀਂ ਆਈ ਅੱਜ ਨਹੀਂ।
ਨਹੀਂ, ਦਾਰੂ ਵਾਲੀ ਕੋਈ ਇਸ ਗੱਲ ਦੀ ਦਾਰੂ ਵਾਲੀ ਕੋਈ ਗੱਲ ਨਹੀਂ ਇਹੋ ਜਿਹੀ ਆਈ ਸਾਹਮਣੇ, ਪਰ ਇਹ ਕਲੀਅਰ ਹੈ ਵੀ ਇਹ ਪਿਸਟਲ ਇਹਦਾ ਨਹੀਂ। ਸੋ ਇਹਦੇ ਕਰਕੇ ਅਸੀਂ ਪੱਚੀ ਸਤਾਈ ਚੁਰੰਜਾ ਉਨਾਹਠ ਆਰਮਜ਼ ਐਕਟ ਦਾ ਵੀ ਬਾਕੀ ਧਾਰਾਵਾਂ ਦੇ ਨਾਲ ਵਾਧਾ ਕੀਤਾ ਹੈ।